ਪੰਜ ਕੁੜੀਆਂ ਨਾਲ ਕਰਵਾਇਆ ਵਿਆਹ, ਪਹਿਲੀ ਨਾਲ ਕਰਵਾਇਆ ਵਿਆਹ, ਫਿਰ ਦੂਜੀ ਨਾਲ, ਫਿਰ ਤੀਜੀ ਨਾਲ, ਫਿਰ ਚੌਥੀ ਨਾਲ, ਫਿਰ ਪੰਜਵੀਂ ਨਾਲ, ਪਰ ਪੰਜੇ ਕੁੜੀਆਂ ਵੀ ਦੇ ਘਰ ਵਸੀਆਂ ਨਹੀਂ। ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ, ਅੱਜ ਤੁਹਾਨੂੰ ਦੱਸਦੇ ਆ।
ਬਹੁਤ ਪਿਆਰ ਕੀਤਾ, ਵਧੀਆ ਸੈੱਟ ਰਹਿੰਦੀ ਸੀਗੀ।
ਹਾਂ ਹਾਂ ਤੇ ਉਹ
ਤੇ ਉਹ ਕਹਿੰਦੀ ਮੈਨੂੰ, ਕਹਿੰਦੀ ਤੇਰੇ ਚੋਂ ਮੁਸ਼ਕ ਮਾਰਦਾ, ਤੂੰ ਵਿੱਚ ਮੂਤ ਲੈਨਾ ਗਾ।
ਹੈਂ ਉਹ ਤਾਂ ਛੱਡ ਗਿਆ।
ਉਹ ਤਾਂ ਛੱਡ ਗਈ। ਹਾਂ, ਉਹ ਫਿਰ ਹੁਣ ਯਾਰ ਬਈ ਪੀਤੀ ਖਾਧੀ ਚ ਕਈ ਵਾਰੀ ਨਹੀਂ ਪਤਾ ਲੱਗਦਾ, ਨਿਕਲ ਜਾਂਦਾ ਯਾਰ ਬਈ ਯਾਰ।
ਹਾਂ ਹਾਂ, ਪੀਤੀ ਖਾਧੀ ਜੀ ਕਿਹੜਾ ਪਤਾ ਲੱਗਦਾ।
ਹਾਂ, ਕਈ ਵਾਰੀ ਇੱਕ ਦੋ ਵਾਰੀ ਵਿੱਚ ਮੂਤ ਨਿਕਲ ਗਿਆ ਮੇਰਾ।
ਹਾਂ, ਮਰਦ ਹੁੰਦੇ ਆ ਪੀਣ ਵਾਲੇ ਦਾਰੂ,
ਹੂੰ ਬਈ ਪ- ਪਚਾਉਣੀ ਬਹੁਤ ਔਖੀ ਹੈ, ਇਹ ਕਿਹੜਾ ਸੌਖੀ ਹੈ ਯਾਰ।
ਪਚਾਉਣੀ ਬਹੁਤ ਔਖੀ। ਸਹੀ ਗੱਲ ਆ।
ਹਾਂ, ਉਹ ਗਵਾਂਢੀਆਂ ਦੇ ਮੁੰਡੇ ਨਾਲ ਭੱਜ ਗਈ ਭੈਣ ਚੋ।
ਕੀ ਸੀਗੀ? ਗੁਆਂਢੀਆਂ ਦੇ ਮੁੰਡੇ ਨਾਲ ਕਿਵੇਂ ਭੱਜ ਗਈ?
ਹੈਂ, ਉਹ ਪਤਾ ਨਹੀਂ ਕਹਿੰਦੀ ਯਾਰ ਭੈਣ ਚੋ ਆਪਾਂ ਕਿਹੜਾ ਕਿਸੇ ਤੋਂ ਲੈਣਾ ਯਾਰ, ਨਾ ਮੈਂ ਕਿਸੇ ਤੋਂ ਲੈਣ ਜਾਣਾ ਗਾ ਯਾਰ।
ਕੋਈ ਗੱਲਬਾਤ ਸੀ ਉਹਦੀ? ਜ਼ਿੰਦਗੀ ਖਰਾਬ ਨਹੀਂ ਹੋਈ ਤੇਰੀ ਲੱਗਦਾ ਤੈਨੂੰ?
ਜ਼ਿੰਦਗੀ ਵਧੀਆ ਜ਼ਿੰਦਗੀ ਆ ਯਾਰ, ਤੂੰ ਹਲੇ ਰੋਟੀ ਵੀ ਨਹੀਂ ਖਾਧੀ ਹੋਣੀ ਗੀ, ਮੈਂ ਦੋ ਪੀ ਬੈਠਾ, ਠੀਕ ਹੈ ਨਾ।
ਹਾਂ ਹਾਂ ਹਾਂ।
ਮੇਰੇ ਵਰਗੀ ਜ਼ਿੰਦਗੀ ਸੈੱਟ ਆ ਗੱਡੀਆਂ ਜਮਾਂ ਬਸ ਹੁਣ।
ਇਹ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਮੁੰਡਾ ਖੜਾ। ਇਹ ਮੁੰਡਾ ਸ਼ਰਾਬੀ ਆ, ਸਿਰੇ ਦਾ ਸ਼ਰਾਬੀ। ਇਹਦੇ ਕਰਕੇ ਪੰਜ ਇਹਦੇ ਵਿਆਹ ਹੋਏ ਸੀ। ਪੰਜ ਵਿਆਹ ਹੋਣ ਦੇ ਬਾਵਜੂਦ ਵੀ ਇੱਕ ਵੀ ਜਨਾਨੀ ਇਹਦੇ ਘਰੇ ਨਹੀਂ ਟਿਕੀ। ਜਿੰਨੀਆਂ ਵੀ ਸੀਗੀਆਂ ਜਨਾਨੀਆਂ ਸਾਰੀਆਂ ਕੋਈ ਭੱਜ ਗਈ, ਕੋਈ ਕਿਸੇ ਨੇ ਵਿਆਹ ਕਰਵਾ ਲਿਆ, ਕੋਈ ਛੱਡ ਕੇ ਤੁਰ ਗਈ, ਕੋਈ ਆਪਦੇ ਪੇਕੀ ਘਰ ਜਾ ਕੇ ਰਹਿਣ ਲੱਗ ਗਈ। ਸਾਰਾ ਮਸਲਾ ਕੀ ਆ, ਸਾਰੀ ਗੱਲ ਕੀ ਆ, ਬਾਈ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂ ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਹਾਂ ਕੌਣ
ਕੌਣ ਕੀ
ਕੌਣ ਆ ਬਾਈ ਤੂੰ?
ਕੌਣ ਕੀ ਆ? ਆ ਦਾਰੂ ਪੀਣ ਦੇ ਕੰਮ ਤੋਂ ਬਗੈਰ ਹੋਰ ਕੰਮ ਆਉਂਦਾ ਤੈਨੂੰ ਕੋਈ?
ਹਾਂ ਆਉਂਦਾ, ਦਾਰੂ ਕੱਢਣੀ ਆਉਂਦੀ ਹੈ।
ਕੀ ਆਉਂਦਾ? ਹੈਂ, ਦਾਰੂ ਕੱਢਣੀ ਹੁੰਦੀ ਹੈ ਹੋਰ ਤੇ ਹਿੱਲੀ ਕਾਹਤੋਂ ਜਾਂਦਾ?
ਹਾਂ, ਦਾਰੂ ਪੀਣੀ ਆਉਂਦੀ ਹੈ। ਤੇ ਹਿੱਲਣਾ ਹਿੱਲਣਾ ਹੀ ਹੈਗਾ, ਪੈਗ ਲੱਗਿਆ ਹੋਇਆ ਹੈਗਾ।
ਹਾਂ, ਪੈਗ ਪੈਗ ਮੈਂ ਤਾਂ ਕੀ ਕਰਨ ਲਾ ਕੇ।
ਕਿਵੇਂ ਸੀ ਲਾਉਣਾ?
ਅੱਛਾ, ਜੇ ਕਿੰਨੇ ਵਿਆਹ ਹੋਏ ਤੇਰੇ?
ਦੇਖ ਲਾ, ਪੰਜ ਹੋਏ ਆ।
ਪੰਜ ਵਿਆਹ ਹੋਏ ਆ।
ਹਾਂ, ਤੇ ਹੁਣ ਕੀ ਬਸ ਪੰਜੇ ਉੱਠਾਂਗਾ ਉਹ ਆ ਪਤਾ ਨਹੀਂ ਕਿੱਧਰ ਉੱਠਾਂਗਾ।
ਅੱਛਾ, ਹੁਣ ਕਿੱਥੇ ਗਈਆਂ?
ਦਾਰੂ ਪੀਦੀ ਆ ਬਸ, ਠੀਕ ਆ ਹੁਣ।
ਛੇਵਾਂ ਵੀ ਕਰਾਉਣਾ ਹੁਣ?
ਆਪਾਂ ਮਾ ਲੜੀ ਬੰਨਾਂਗੇ, ਛੇਵੀਂ ਵੀ ਆਉਣ ਵਾਲੀ ਕੋਈ ਆ, ਬਸ ਤੁਸੀਂ ਤਿਆਰ ਹੋ, ਉਹਦੇ ਆ ਜਿਓ ਤੁਸੀਂ।
ਹਾਂ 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 ਹਾਂ।
ਤੁਸੀਂ ਮੂਵੀ ਵਾਲੇ ਆ, ਬਸ ਤੁਹਾਨੂੰ ਉੱਦੇ ਸੱਦਾਂਗੇ ਅਸੀਂ।
ਅਸੀਂ ਵੇਖਿਆ ਇਹਨੂੰ ਡੋਲੇ ਖਾਂਦੇ ਨੂੰ, ਆ ਸੂਏ ਤੇ ਤੁਰਿਆ ਆਉਂਦਾ ਸੀ ਇਹ। ਜਦੋਂ ਇਹਦੇ ਕੋਲ ਆ ਕੇ ਅਸੀਂ ਖੜੇ ਆ, ਇਹਨੂੰ ਪੁੱਛਿਆ ਵੀ ਕੀ ਗੱਲ ਹੋ ਗਈ, ਕਹਿੰਦਾ ਪੰਜ ਘਰ ਵਾਲੀਆਂ ਸੀ, ਪੰਜ ਘਰ ਵਾਲੀਆਂ ਭੱਜ ਗਈਆਂ, ਦਾਰੂ ਪੀਣ ਲੱਗ ਗਿਆ। ਅੱਛਾ, ਦਾਰੂ ਪਹਿਲਾਂ ਹੀ ਪੀਂਦਾ ਸੀ ਕਿ ਪੰਜ ਘਰ ਵਾਲੀਆਂ ਜੋ ਛੱਡ ਕੇ ਜਾਵੜੀਆਂ ਉਦੋਂ ਪੀਣ ਲੱਗਿਆ?
ਦਾਰੂ ਤਾਂ ਨਾਲ ਹੀ ਜਾਊਗੀ ਇਹ ਤਾਂ ਸਿਵਿਆਂ 'ਚ, ਇਹਦਾ ਡੇਲੀ ਪੀਦਾ।
ਮੈਂ ਤੈਨੂੰ ਸਵਾਲ ਕੀ ਕਰੀ ਜਾਂਦਾ, ਤੂੰ ਸਮਝਦਾ ਲਾ।
ਹਾਂ
ਉਹ ਮੈਂ ਤੈਨੂੰ ਐ ਪੁੱਛਿਆ ਵੀ ਜਿਹੜੀ ਇਹ ਦਾਰੂ ਆ, ਇਹ ਬਾਅਦ ਚ ਲੱਗਿਆ ਪੀਣ ਕਿ ਪਹਿਲਾਂ ਲੱਗਿਆ ਪੀਣ?
ਹਾਂ, ਪਹਿਲਾਂ ਹੀ ਪੀਦੀ ਆ, ਛੋਟੇ ਹੁੰਦੇ ਤੋਂ ਪੀਦੇ।
ਤਾਂ ਤਾਂ ਹੀ ਭੱਜੀਆਂ।
ਹਾਂ, ਭੱਜ ਗਈਆਂ ਭੱਜ ਗਈਆਂ ਯਾਰ, ਬਸ ਠੀਕ ਆ ਯਾਰ।
ਪਹਿਲਾ ਰਿਸ਼ਤਾ ਕਿੱਥੇ ਹੋਇਆ ਸੀ?
ਪਹਿਲਾਂ ਉਹ ਨਾਲਲੇ ਪਿੰਡ ਹੋਇਆ ਸੀਗਾ
ਨਾਲ ਦਾ ਪਿੰਡ ਕਿਹੜਾ?
ਆ ਬੁਢਲਾਡਾ।
ਬਲਾਡੇ।
ਹਾਂ,
ਬਲਾਡੇ ਪਹਿਲਾਂ ਵਿਆਹ ਹੋਇਆ ਸੀ। ਅੱਛਾ, ਜਿੱਥੇ ਤੇਰਾ ਪਹਿਲਾਂ ਵਿਆਹ ਹੋਇਆ ਸੀ ਬਲਾਡੇ, ਉਹ ਕੁੜੀ ਕਿਉਂ ਛੱਡ ਕੇ ਗਈ?
ਉਹ ਯਾਰ ਮੈਂ ਪਹਿਲੀ ਵਾਰੀ ਗਿਆ ਸੀਗਾ ਉੱਥੇ, ਠੀਕ ਹੈ ਨਾ। ਉਹਨੂੰ ਮੈਂ ਪਿਆਰ ਬਹੁਤ ਕਰਦਾ ਸੀ ਉਹਨੂੰ, ਉਹਨੂੰ ਮੈਂ ਚੀਜ਼ਾਂ ਲੈ ਕੇ ਦਿੰਦਾ ਹੁੰਦਾ ਸੀਗਾ, ਕੇਲੇ ਲੈ ਕੇ ਦਿੰਦਾ ਕਿਤੇ ਕੁਛ।
ਹੈਂ,
ਉਹ ਯਾਰ ਕੁੱਟਦਾ ਮਾਰਦਾ ਤਾਂ ਨਹੀਂ ਸੀਗਾ ਯਾਰ, ਤੇ ਪਰ ਵੀ ਐ ਪਤਾ ਨਹੀਂ ਕੀ ਹੋਇਆ ਉੱਥੇ।
ਕੁੱਟਦਾ ਮਾਰਦਾ ਤਾਂ ਨਹੀਂ ਸੀ? ਹਾਂ
ਮੈਂ ਸਹੁਰੀ ਗਿਆ ਸੀਗਾ ਇੱਕ ਵਾਰੀ, ਤੇ ਉੱਥੇ ਫਿਰ ਤੋਂ ਮੂਤਿਆ ਗਿਆ ਉਹਨਾਂ ਦੀ ਆਟੇ ਵਾਲੀ ਪੇਟੀ 'ਚ।
ਹਾਂ ਆਟੇ ਵਾਲੀ ਪੇਟੀ 'ਚ ਮੂੰਹ ਤੇ ਆ ਗਿਆ। ਅੱਛਾ, ਫੇਰ?
ਉਹ ਕੰਜਰ ਕੁੱਟਿਆ ਮਾਰਿਆ, ਫਿਰ ਮੈਂ ਛੱਡ ਕੇ ਭੱਜਿਆ ਆ, ਮੈਂ ਮੈਂ ਲੈ ਕੇ ਨਹੀਂ ਜਾਣੀ ਗੀ ਨਾ, ਮੈਂ ਇਦੋਂ ਬਾਅਦ 'ਚ ਗਿਆ ਉੱਥੇ।
ਹਾਂ, ਕੋਈ ਨਾ ਕੋਈ ਨਾ, ਧਿਆਨ ਨਾਲ ਖੜ ਕੇ ਗੱਲ ਕਰ।
ਹਾਂ, ਫਿਰ ਮੈਂ ਉੱਥੇ ਗਿਆ ਹੀ ਨਹੀਂ, ਮੈਂ ਨਾ ਹੀ ਲੈ ਕੇ ਆਉਣੀ ਹੈਗੀ।
ਅੱਛਾ, ਫੇਰ? ਹਾਂ
ਉਹਨੇ ਨਾ ਉਹਨੂੰ ਮੈਂ ਛੱਡਿਆ, ਨਾ ਉਹਨੇ ਮੈਨੂੰ ਛੱਡਿਆ।
ਹਾਂ,
ਬਸ ਸਾਡੀ ਆਸਾ ਇਸੇ ਗੱਲ ਤੇ ਗਰਾਰੀ ਅੜ ਗਈ। ਮੈਂ ਫਿਰ ਨਾ, ਮੈਂ ਫਿਰ ਦੂਜਾ ਵਿਆਹ ਕਰਾ ਲਿਆ ਸੀਗਾ।
ਅੱਛਾ, ਤਲਾਕ ਦੇਤਾ? ਅੱਛਾ, ਉਹਨੂੰ ਬਿਨਾਂ ਦਿੱਤੇ ਤਲਾਕ ਦੂਜਾ ਵਿਆਹ ਕਰਾ ਲਿਆ ਹੈ। ਫੇਰ ਦੂਜੇ ਨਾਲ ਕਿਵੇਂ ਟੁੱਟ ਗਿਆ?
ਦੂਜੇ ਨਾਲ ਬਸ ਉਹਨੂੰ ਮੈਂ ਉਹ ਥੋੜੀ ਤੇਜ਼ ਵਾਲੀ ਬਣਦੀ ਸੀਗੀ, ਉਹ ਮੇਰੀ ਦਾਰੂ ਲੁਕੋ ਦਿੰਦੀ ਸੀਗੀ।
ਹਾਂ, ਦਾਰੂ ਲੁਕਾਉਂਦੀ, ਫੇਰ
ਤੋੜ ਕੇ ਮੰਜੇ ਤੇ ਪਾਤੀ ਲੱਤ ਆਪਾਂ ਫਿਰ।
ਤੋੜ ਕੇ ਮੰਜੇ ਤੇ ਪਾਤੀ ਲੱਤ। ਪਹਿਲੀ ਛੱਡੀ, ਪਹਿਲੀ ਕਿਉਂ ਛੱਡੀ? ਕਹਿੰਦਾ ਵੀ ਆਟੇ 'ਚ ਮੈਂ ਮੂਤਾ ਉਹਨਾਂ ਦੇ ਜਦੋਂ ਗਿਆ ਸੀਗਾ, ਮੈਂ ਭੁਲੇਖੇ 'ਚ ਮੂਤਾ। ਅੱਛਾ, ਭੁਲੇਖੇ 'ਚ ਮੂਤਾ ਸੀ ਉੱਥੇ?
ਹਾਂ, ਦਾਰੂ ਪੀਤੀ ਸੀ ਮੈਂ ਕਿਤੇ ਉਹ ਟੱਟੀ ਆ ਗਈ ਕਿਤੇ।
ਟੱਟੀ ਆ, ਆਟੇ ਦੀ ਪੇਟੀ ਨੂੰ ਟੱਟੀ ਬਣਾਈ ਬੈਠਾ ਪਤੰਦਰ, ਕਿੰਨੀ ਸ਼ੁੱਧ ਚੀਜ਼ ਆ ਪਤਾ ਉਹ।
ਯਾਰ ਸੁੱਧ ਮੈਂ ਕਿਹੜਾ ਫਿਰ ਜਾਣ ਕੇ ਉਹ ਕੀਤਾ।
ਫੇਰ ਤਾਂ ਤੇਰੇ ਕੁੱਟ ਖਾਣ ਵਾਲੇ ਲੱਛਣ ਹੀ ਐ, ਤੇਰਾ ਤੇਰੇ ਨਾਲ ਟਿਕੂਗੀ ਕੌਣ? ਫਿਰ ਦੂਜਾ ਵਿਆਹ ਹੋਇਆ, ਕਹਿੰਦਾ ਜਦੋਂ ਉਹ ਮੇਰੀ ਦਾਰੂ ਲੁਕੋ ਦਿੰਦੀ ਸੀ, ਕਹਿੰਦਾ ਉਹਦੀ ਮੈਂ ਲੱਤ ਤੋੜ ਕੇ ਮੰਜੇ ਤੇ ਪਾਤੀ। ਅੱਛਾ, ਫੇਰ ਤੀਜੀ
ਫੇਰ ਕੀ ਬਾ ਤੇ ਤੀਜੀ ਫਿਰ ਉਹ ਮਰ ਗਈ ਸੀਗੀ ਉਹ।
ਕੀ ਮਰ ਗਈ ਸੀ?
ਉਹ ਮਰ ਨਹੀਂ, ਉਹ ਫਾਹਾ ਲੈ ਗਈ ਸੀਗੀ ਉਹ।
ਮਾਰ ਤਾਂ ਨੀ ਦਿੱਤੀ ਕਿਤੇ? ਫਾਹਾ ਤੇਰੇ ਕਰ ਆਹੀ ਕੰਮਾਂ ਕਰਕੇ ਲਈ ਹੋਏ ਲਿਆ ਹੋਊਗਾ।
ਨਹੀਂ ਨਹੀਂ, ਉਹ ਉਹਦਾ ਵੀ ਕਿਸੇ ਨੇ ਧ- ਧੱਕੇ ਨਾਲ ਵਿਆਹ ਕਰਵਾਇਆ ਸੀਗਾ ਮੇਰੇ ਨਾਲ ਉਹਦਾ।
ਹਾਂ
ਉਹ ਮੈਨੂੰ ਦੱਸਦੀ ਹੁੰਦੀ ਸੀਗੀ, ਤੇ ਉਹ ਆਪਦੇ ਪਿੰਡ ਗਈ ਮਿਲਣ ਆਪਦੀ ਮੰਮੀ ਦੇ।
ਹਾਂ, ਅੱਛਾ, ਉਹ ਵਿਆਹੀ ਹੋਈ ਸੀ?
ਹਾਂ, ਉਹਦੇ ਦੋ ਜਵਾਕ ਸੀਗੇ।
ਕਿੰਨੇ ਜਵਾਕ ਸੀ ਉਹਦੇ? ਦੋਨੇ ਹੁਣ ਤੇਰੇ ਕੋਲ?
ਨਾ, ਹਾਂ, ਮੇਰੇ ਕੋਲ ਹੀ ਆ ਜਵਾਕ ਤਾਂ।
ਹਾਂ, ਪਹਿਲੀ ਪਹਿਲੀ ਜਿਹੜੀ ਘਰ ਵਾਲੀ ਸੀ ਉਹਦੇ ਨਾਲ ਕਿੰਨੇ ਜਵਾਕ ਸੀ?
ਉਹ ਕੋਈ ਜਵਾਕ ਨਹੀਂ ਸੀਗਾ।
ਦੂਜੀ ਨਾਲ?
ਦੂਜੀ ਨਾਲ ਵੀ ਕੋਈ ਜਵਾਕ ਨਹੀਂ ਸੀ।
ਹੁਣ ਤੀਜੀ ਨਾਲ ਦੋ ਸੀ ਜਵਾਕ ਲੈ ਕੇ ਆਈ ਸੀ। ਅੱਛਾ, ਇਹ ਫਾਹਾ ਲੈ ਕੇ ਮਰ ਗਈ, ਕਾਹਦੇ ਪਿੱਛੇ ਮਰ ਗਈ?
ਹਾਂ, ਇਹ ਲੈ ਕੇ ਆਈ।
ਕਿ ਤੈਨੂੰ ਪਿਆਰ ਕਰਦੀ ਸੀ? ਕੋਈ ਧੋਖਾ ਦਿੱਤਾ ਤੂੰ? ਕੋਈ ਗੱਲਬਾਤ ਹੋਈ ਹੈ ਤੁਹਾਡੇ 'ਚ? ਕੋਈ ਲੜਾਈ ਲੜੂਈ ਹੋਈ ਸੀ?
ਨਹੀਂ, ਉਹ ਨਹੀਂ ਪਤਾ, ਉਹ ਆਪਦੇ ਮਾਂ ਪਿਓ ਕੋਲੇ ਗਈ ਸੀਗੀ ਮਿਲਣ, ਉੱਥੇ ਫਾਹਾ ਲੈਤਾ ਸੀਗਾ।
ਕਹਿੰਦੀ ਪਿਆਰ ਕਰਦੀ ਸੀ, ਕਿਸੇ ਹੋਰ ਨੂੰ ਕਰਦੀ ਸੀ ਉਹ?
ਉਹ ਪਿਆਰ ਕਿਸੇ ਹੋਰ ਨੂੰ ਕਰਦੀ ਸੀਗੀ।
ਹਾਂ, ਫੇਰ
ਹਾਂ, ਫਿਰ ਫਿਰ ਬਾਅਦ ਉਹ ਫਾਹਾ ਲੈ ਕੇ ਮਰ ਗਈ, ਫਿਰ ਮੈਂ
ਮੈਨੂੰ ਐ ਲੱਗਦਾ ਇਹ ਨਹੀਂ ਫਾਹਾ ਦੇ ਕੇ ਮਾਰੀ ਹੋਊਗੀ, ਤੂੰ ਤਾਂ ਨਹੀਂ ਫਾਹਾ ਦੇ ਕੇ ਮਾਰੀ ਕਿਤੇ?
ਉਹ ਨਹੀਂ, ਮੈਂ ਨਹੀਂ ਫਾਹਾ ਦੇ ਕੇ ਮਾਰੀ ਯਾਰ, ਤੂੰ ਹੋਰ ਹੀ ਮਾਰੀ ਜਾਂਦਾ।
ਚੌਥੀ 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 ਫਿਰ?
ਚੌਥੀ ਭਰਾਵਾ ਉਹ ਛੱਡ ਕੇ ਉੱਠ ਗਈ ਸੀਗੀ, ਉਹ ਕਿਸੇ ਹੋਰ ਨਾਲ ਭੱਜ ਗਈ ਸੀਗੀ।
ਹਾਂ, ਭੱਜ ਗਈ ਸੀ ਆਹੀ ਦਾਰੂ ਕਰਕੇ?
ਹਾਂ, ਦਾਰੂ ਕਰਕੇ ਉਹਦਾ ਵੀ ਇੱਥੇ ਲੱਭੇ ਫੇਰ ਚੱਲਦਾ ਸੀਗਾ ਕਿਸੇ ਨਾਲ।
ਹਾਂ ਹਾਂ, ਇਹ ਇਹ ਲੈ ਲੈ ਗੇੜੇ ਵੇਖ ਮੇਰਾ ਸਾਲਾ ਖਾਂਦਾ ਗੇੜੇ ਤਾਂ ਐ ਖਾਂਦਾ ਜਿਵੇਂ ਨਾਟ ਗਿਆਰਾਂ ਨੀ ਵਾਹਣ ਦੇ ਵਿੱਚ ਗੇੜੇ ਖਾਂਦਾ, ਉਵੇਂ ਗੇੜੇ ਖਾਈ ਜਾਂਦਾ।
ਉਹਦਾ ਚੱਲਦਾ ਸੀ।
ਕਿਤੇ ਉਹ ਗੱਲ ਤਾਂ ਨਹੀਂ ਵੀ ਪ- ਪਹਿਲੀ ਨੂੰ ਛੱਡਤਾ, ਦੂਜੀ ਨੂੰ ਛੱਡਤਾ, ਅ, ਤੇ ਦੂਜੀ ਦੀ ਲੱਤ ਤੋੜਤੀ, ਤੀਜੀ ਨੂੰ ਫਾਹਾ ਦੇਤਾ, ਤੇ ਤੈਨੂੰ ਕੋਈ ਜੇਲ੍ਹ ਜੂਲ ਨਾ ਕਿਸੇ ਨੇ ਪੁੱਛਿਆ ਗਿੱਲਿਆ ਨਹੀਂ ਤੈਨੂੰ ਪਿੰਡ ਵਾਲਿਆਂ ਨੇ ਵੀ ਕੀ ਕਰੀ ਜਾਂਦਾ?
ਮੈਨੂੰ ਯਾਰ ਕਿਉਂ ਪੁੱਛਣਗੇ ਕਿਵੇਂ ਯਾਰ, ਮੇਰੇ ਮੇਰੀ ਆਪਦੀ ਪਰਸਨਲ ਲਾਈਫ ਆ ਯਾਰ, ਮੇਰੀ ਪਰਸਨਲ ਕੰਮ ਆ ਮੇਰਾ ਯਾਰ ਇਹ ਯਾਰ।
ਹਾਂ, ਦਾਰੂ ਪੀ ਕੇ ਡੀਸੀ ਤਾਂ ਨਹੀਂ ਬਣ ਜਾਂਦਾ ਕਿਤੇ?
ਡੀਸੀ ਮੇਰੀ ਰੀਸ ਕੀ ਕਰੂਗਾ ਬਾਈ ਯਾਰ, ਡੀਸੀ ਦਾ ਇੱਕ ਵਿਆਹ ਹੋਇਆ, ਮੇਰੇ ਪੰਜ ਹੋਏ ਵੇ ਆ ਯਾਰ।
ਹਾਂ, ਪੰਜ ਵਿਆਹ ਹੋਇਆ।
ਹਾਂ,
ਅੱਛਾ, ਫੇਰ ਚੌ- ਪੰਜਵੀਂ ਬਈ, ਚੌਥੀ ਤੇ ਆ ਗਈ ਕਿ ਪ- ਚੌਥੀ, ਪੰਜ, ਚੌਥੀ ਚੌਥੀ ਭੱਜ ਗਈ ਸੀਗੀ।
ਚੌਥੀ ਚੌਥੀ ਬਾਈ ਭੱਜ ਗਈ ਸੀਗੀ ਬਾਈ ਉਹ ਯਾਰ। ਹਾਂ, ਉਹ ਗਵਾਂਢੀਆਂ ਦੇ ਮੁੰਡੇ ਨਾਲ ਭੱਜ ਗਈ ਭੈਣ ਚੋ।
ਚੌਥੀ ਕਿਹਦੇ ਨਾਲ ਭੱਜ ਗਈ ਸੀਗੀ? ਗੁਆਂਢੀਆਂ ਦੇ ਮੁੰਡੇ ਨਾਲ ਕਿਵੇਂ ਭੱਜ ਗਈ?
ਹੈਂ, ਉਹ ਪਤਾ ਨਹੀਂ ਕਹਿੰਦੀ ਹਾਂ, ਉਹ ਮੈਨੂੰ ਕੰਮ ਤੇ ਜਾਣ ਤੋਂ ਕਹਿੰਦੀ ਸੀਗੀ ਵੀ ਤੂੰ ਕੰਮ ਤੇ ਨਹੀਂ ਜਾਂਦਾ ਗਾ।
ਕੋਈ ਗੱਲਬਾਤ ਸੀ ਉਹਦੀ? ਮੈਨੂੰ ਕਹਿ ਦੀ ਹਾਂ
ਹੁਣ ਮੈਂ ਪੰਦਰਾਂ ਸੌ ਦਾ ਮਿਸਤਰੀ ਆ ਬਈ, ਠੀਕ ਆ ਨਾ, ਪੰਦਰਾਂ ਸੌ ਕਮਾਉਂਦਾ ਮੈਂ,
ਲੈ ਬੜਾ ਕੈਮਰਾ ਵਿਖਾ ਦੋ, ਵੇਖ ਖੜਿਆ ਤਾਂ ਜਾਂਦਾ ਨਹੀਂ ਇਹ ਤੋਂ। ਅੱਛਾ ਫੇਰ
ਠੀਕ ਆ। ਤੇ ਉਹ ਫਿਰ ਭੱਜ ਗਈ ਉਹ ਗਵਾਂਢੀਆਂ ਦੇ ਮੁੰਡੇ ਨਾਲ।
ਹੈਂ ਗੁਆਂਢੀਆਂ ਦੇ ਮੁੰਡੇ ਨਾਲ ਭੱਜ ਗਏ, ਉਹ ਤੈਨੂੰ ਭੇਜ ਦਿੰਦੀ ਸੀ ਵੀ ਤੂੰ ਕੰਮ ਕਰਨ ਜਾ, ਤੇ ਆਪ ਉਹਨਾਂ ਦੇ ਘਰੇ ਜਾ ਵੜਦੀ ਸੀ।
ਹਾਂ, ਆਪ ਉਹਦੇ ਨਾਲ ਕਰਦੀ ਸੀ ਗੱਲਬਾਤ ਉਹਦੇ ਨਾਲ
ਆਲੇ ਚ ਕਾਹਦੇ ਚ ਕਾਹਦੇ ਕਿਵੇਂ ਗੱਲਾਂ ਕਿਵੇਂ ਕਰਦੀ ਸੀ?
ਵੀ ਆਹੀ ਵੀ ਆਪਾਂ ਭੱਜਾਂਗੇ ਜਾਂ ਮੈਂ ਤੈਨੂੰ ਪਿਆਰ ਕਰਦੀ ਹਾਂ।
ਅੱਛਾ ਭੱਜ ਗਈ ਫਿਰ, ਦੇ ਗਈ ਬੁੰਡ ਤੇ ਲੱਤਾਂ
ਹਾਂ, ਵਰਲਡ ਤੇ ਲੱਤ ਕੀ ਮਾਰ ਗਈ, ਆਪਾਂ ਮਾਰਤੀ ਬਸ ਠੀਕ ਆ, ਆਪਾਂ ਹੋਰ ਲੈ ਜਾਂਦੀ ਫਿਰ।
ਫਿਰ। ਅਸੀਂ ਵੇਖ ਪੰਜਵੀਂ ਹੋਰ ਲਿਆਂਦੀ ਆ, ਪੰਜਵੀਂ ਹੋਰ ਲਿਆਂਦੀ।
ਪੰਜਵੀਂ ਆਪਾਂ ਹੋਰ ਲੈ ਜਾਂਦੀ।
ਹਾਂ ਫੇਰ ਬਈ ਪੰਜਵੀਂ ਪੰਜਵੀਂ ਬਹੁਤ
ਪੰਜ ਪੰਜਵੀਂ ਨੇ ਵੀ ਬਹੁਤ ਪਿਆਰ ਕੀਤਾ, ਵਧੀਆ ਸੈੱਟ ਰਹਿੰਦੀ ਸੀਗੀ।
ਹਾਂ ਹਾਂ ਤੇ ਉਹ
ਤੇ ਉਹ ਉਹ ਕਹਿੰਦੀ ਮੈਨੂੰ, ਕਹਿੰਦੀ ਤੇਰੇ ਚੋਂ ਮੁਸ਼ਕ ਮਾਰਦਾ, ਤੂੰ ਵਿੱਚ ਮੂਤ ਲੈਨਾ ਗਾ।
ਹੈਂ ਉਹ ਤਾਂ ਛੱਡ ਗਿਆ।
ਉਹ ਤਾਂ ਛੱਡ ਗਈ। ਹਾਂ, ਉਹ ਫਿਰ ਹੁਣ ਯਾਰ ਬਈ ਪੀਤੀ ਖਾਧੀ ਚ ਕਈ ਵਾਰੀ ਨਹੀਂ ਪਤਾ ਲੱਗਦਾ, ਨਿਕਲ ਜਾਂਦਾ ਯਾਰ ਬਈ ਯਾਰ।
ਹਾਂ ਪੀਤੀ ਖਾਧੀ ਜੀ ਕਿਹੜਾ ਪਤਾ ਲੱਗਦਾ।
ਹਾਂ, ਕਈ ਵਾਰੀ ਇੱਕ ਦੋ ਵਾਰੀ ਵਿੱਚ ਮੂਤ ਨਿਕਲ ਗਿਆ ਮੇਰਾ।
ਹਾਂ ਮਰਦ ਹੁੰਦੇ ਆ ਪੀਣ ਵਾਲੇ ਦਾਰੂ,
ਹੂੰ ਬਈ ਪ- ਪਚਾਉਣੀ ਬਹੁਤ ਔਖੀ ਹੈ, ਇਹ ਕਿਹੜਾ ਸੌਖੀ ਹੈ ਯਾਰ।
ਪਚਾਉਣੀ ਬਹੁਤ ਔਖੀ, ਸਹੀ ਗੱਲ।
ਹਾਂ, ਤੇ ਬਾਅਦ ਸੈੱਟ ਹੋ ਗਿਆ।
ਬਾਰਡਰ ਬਾਰਡਰ ਵਾਲਾ ਕੰਮ ਹੋ ਜਾਂਦਾ ਜਦੋਂ ਘਰੇ ਆਉਣਾ ਹੁੰਦਾ ਠੇਕੇ ਤੋਂ, ਹੈਂ।
ਬਸ ਠੇਕੇ ਮੂਹਰ ਦੀ ਨਹੀਂ ਲੰਘਿਆ ਜਾਂਦਾ।
ਨਾਲੀਆਂ ਨੂਲੀਆਂ ਰੋੜੀਆਂ ਰਾੜੀਆਂ ਆਉਂਦੀਆਂ ਰਹਿੰਦਾ ਅੱਜ
ਇਹ ਆ ਮੋਰਚਿਆਂ ਵਿੱਚ ਕੋਈ ਆਈਦਾ ਫਿਰ ਬਈ, ਮੋਰਚਿਆਂ ਵਿੱਚ ਕੋਈ ਆਈਦਾ ਫਿਰ।
ਹੈਂ ਹੋਰ ਐਵੇਂ ਦੀ। ਅੱਛਾ ਇਹ ਡੱਬ ਨਾਲ ਇੱਕ ਟੰਗੀ ਬੈਠਾ ਫਿਰ।
ਬਸ ਥੋੜੀ ਜਿਹੀ ਰਹਿ ਗਈ, ਚੱਲਿਆ ਠੇਕੇ ਕੰਨੀ। ਤੁਸੀਂ ਇੱਧਰ ਕਿੱਧਰ ਫਿਰਦੇ ਆ ਬੀਆਬਾਨ ਚ?
ਆਹੀ ਤਾਂ ਤੈਨੂੰ ਮਿਲਣ ਆਏ ਸੀਗੇ, ਕਿਸੇ ਨੇ ਦੱਸਿਆ ਹੀ ਸਾਨੂੰ।
ਅੱਛਾ ਅੱਛਾ, ਮੈਂ ਠੇਕੇ ਠੇਕੇ ਕੰਨੀ ਲੈ ਚੱਲੋਗੇ ਮੈਨੂੰ?
ਲੈ ਜਾਂਗੇ ਲੈ ਜਾਂਗੇ। ਦੇਖੋ ਦੋਸਤੋ ਤੁਸੀਂ ਦੇਖੋ, ਦਾਰੂ ਨੇ ਇਹਦਾ ਘਰ ਪੱਟਤਾ। ਕਈ ਸਵਾਦ ਨਾਲ ਪੀਂਦੇ ਆ, ਟੈਨਸ਼ਨਾਂ ਦੂਰ ਕਰਨ ਵਾਸਤੇ ਪੀਂਦੇ ਆ, ਥੋੜੀ ਜਿਹੀ ਪੀਂਦੇ ਆ, ਬਰਫ਼ ਬੁਰਫ ਪਾ ਕੇ ਸ਼ਕਾ- ਸ਼ਕੀਨੀ ਪੀਂਦੇ ਆ, ਵਿੱਚ ਭੁਜੀਆ ਬਦਾਣਾ ਖਾਂਦੇ ਆ, ਵਧੀਆ ਐ ਖੜ ਜਾ ਖੜ ਜਾ ਕੋਈ ਨਾ, ਵਧੀਆ ਨਿਆਰਿਆਂ ਨਾਲ ਪੀਂਦੇ ਆ। ਪਰ ਇਸ ਦੀ ਜਿਹੜੀ ਪੀਣੀ ਸੀਗੀ, ਇਹੋ ਜਿਹੇ ਮੁੰਡੇ ਬਥੇਰੇ ਹੁੰਦੇ ਆ ਜਿਹੜੀ ਜਿਨ੍ਹਾਂ ਦੀ ਪੀਣੀ ਐ ਹੁੰਦੀ ਆ। ਤੇ ਜੇ ਕਈ ਉਮਰ ਦੇ ਹਿਸਾਬ ਨਾਲ ਆਪਦੇ, ਤੇਰੀ ਉਮਰ ਕਿੰਨੀ ਆ?
ਮੇਰੀ ਪੈਂਤੀ ਅਠੱਤੀ ਸਾਲ ਦੀ ਉਮਰ ਆ।
ਪੈਂਤੀ ਅਠੱਤੀ ਸਾਲ ਦੇ ਵਿੱਚ ਪੰਜ ਵਿਆਹ ਕਰਵਾ ਚੁੱਕਿਆ ਇਹ। ਪਹਿਲੀ ਨਾਲ ਵਿਆਹ ਹੋਇਆ, ਉਹਨਾਂ ਦੇ ਘਰੇ ਇਹ ਰਿਸ਼ਤੇਦਾਰੀ 'ਚ ਗਿਆ ਤਾਂ ਉੱਥੇ ਇਹਨੇ ਕੀ ਕੀਤਾ, ਆਟੇ ਦੀ ਉਹਦੀ ਵਿੱਚ ਢੋਲੀ ਦੇ ਵਿੱਚ ਮੂਤਾ ਇਹਨੇ, ਠੀਕ ਹੈ। ਕਹਿੰਦਾ ਇਹ ਟੱਟੀ ਸੀਗੀ, ਮੈਂ ਇਹਨੂੰ ਦਾਰੂ ਪੀਤੀ ਸੀ, ਮੈਨੂੰ ਪਤਾ ਨਹੀਂ ਲੱਗਿਆ ਵੀ ਇੰਨੀ ਸ਼ੁੱਧ ਚੀਜ਼ ਦੇ ਵਿੱਚ ਮੂਤਣਾ ਫਿਰ ਕੁੱਟ ਖਾਣਾ ਲੱਛਣ ਹੀ ਹੈ। ਤਾਂ ਉਹ ਇਹਨੇ ਕੀ ਕੀਤਾ, ਇਹ ਉਹਦੇ ਨਾਲ ਇਹਦਾ ਤਲਾਕ ਹੋ ਗਿਆ। ਤਲਾਕ ਨਹੀਂ ਦਿੱਤਾ ਉਹਨੇ, ਉਹੀ ਵਿਆਹ ਦੂਜਾ ਇਹਨੇ ਦੂਜਾ ਵਿਆਹ ਕਰਵਾ ਲਿਆ। ਦੂਜੇ ਦੂਜੀ ਜਿਹੜੀ ਸੀ ਇਹਦੀ ਬੋਤਲ ਦਾਰੂ ਦੀ ਲੁਕੋ ਦਿੰਦੀ ਸੀ। ਜਦੋਂ ਦਾਰੂ ਦੀ ਬੋਤਲ ਲੁਕੋ ਦਿੰਦੀ ਸੀ, ਇਹਨੇ ਕੀ ਕੀਤਾ, ਉਹਦੀ ਲੱਤ ਤੋੜ ਕੇ ਉਹਨੂੰ ਮੰਜੇ ਤੇ ਪਾਤਾ। ਉਹ ਫਿਰ ਉਹਨੂੰ ਛੱਡ ਕੇ ਤੁਰ ਗਈ। ਫਿਰ ਤੀਜੀ ਨਾਲ ਵਿਆਹ ਹੋਇਆ, ਇਹਦਾ ਮੈਨੂੰ ਵੀ ਗੇੜੇ ਆਉਣ ਲੱਗ ਗਏ ਭਰਾਵਾ ਇਹਨੂੰ ਵੇਖ ਕੇ। ਤੀਜੀ ਨਾਲ ਵਿਆਹ ਹੋਇਆ ਤਾਂ ਤੀਜੀ ਨੇ ਫਾਹਾ ਲੈ ਲਿਆ। ਕਾਹਦੇ ਪਿੱਛੇ? ਕਿਉਂਕਿ ਉਹ ਹੋਰ ਕਿਸੇ ਨੂੰ ਪਿਆਰ ਕਰਦੀ ਸੀ। ਜਿਹੜੀ ਚੌਥੀ ਸੀ ਉਹ ਕਿਸੇ ਨਾਲ ਭੱਜ ਗਈ, ਗੁਆਂਢੀਆਂ ਦੇ ਮੁੰਡੇ ਨਾਲ ਜਿਹਨੂੰ ਉਹ ਪਿਆਰ ਕਰਦੀ ਸੀ। ਪੰਜਵੀਂ
ਹਾਂ, ਪੰਜਵੀਂ ਕੌਣ?
ਪੰਜਵੀਂ ਪੰਜਵੀਂ ਵਿੱਚ ਮੂਤ ਲੈਂਦਾ ਸੀ ਉਹੀ ਸੀ ਨਾ।
ਉਹ ਉਹ ਪੰਜਵੀਂ ਉਹ ਕਹਿੰਦੀ ਕਹਿੰਦੀ ਤੂੰ ਵਿੱਚ ਮੂਤ ਲੈਨਾ।
ਹਾਂ ਹੁਣ ਹੁਣ ਤੇਰੇ ਤੈਨੂੰ ਪਤਾ ਯਾਰ ਵੀ ਇੰਨੀ ਪੰਜ ਮੇਰੇ ਵਿਆਹ ਹੋਏ ਸੀ, ਮੇਰੇ ਦੋ ਜਵਾਕ, ਹੁਣ ਦੋ ਜਵਾਕ ਉਹ ਕੰਮ ਕੀ ਕਰਦੇ ਆ?
ਉਹ ਪੜ੍ਹਨ ਜਾਂਦੇ ਹੈਗੇ, ਇੱਕ ਦਾ ਨਰੇਗਾ ਵਾਲਾ ਕਾਰਡ ਆ।
ਫੀਸ ਕਿਵੇਂ ਭਰਦਾ?
ਬਸ ਭਰੀ ਜਾਂਦੇ ਆਪੇ ਕੰਮ।
ਕੰਮ ਕਰਦਾ?
ਕੰਮ ਮੈਂ ਪੰਦਰਾਂ ਸੌ ਰੁਪਈਆ ਮਿਸਤਰੀ ਆ ਬਈ।
ਪੰਦਰਾਂ ਸੌ ਮਿਸਤਰੀ ਮੈਨੂੰ ਲੱਗਦਾ ਤੂੰ ਦਿਨ ਚ ਤਿੰਨ ਚਾਰ ਬੋਤਲਾਂ ਪੀ ਜਾਂਦਾ ਹੋਏਗਾ।
ਤਿੰਨ ਚਾਰ ਕਿੱਥੋਂ ਯਾਰ, ਹਲੇ ਦੂਜੀ ਆ ਇਹ।
ਦੂਜੀ ਆ ਦੂਜੀ ਆ, ਫਿਰ ਤੀਜੀ ਵੀ ਪੀਏਗਾ, ਇਹਦਾ ਦੁਪਹਿਰਾ ਹੀ ਚੜਿਆ।
ਤੇ ਬਾਈ ਬਣ ਕੇ ਮੈਨੂੰ ਛੱਡ ਜਾਓਗੇ ਠੇਕੇ ਕੋਲੇ?
ਛੱਡ ਜਾਂਗੇ ਤੈਨੂੰ ਠੇਕੇ ਤੇ। ਤੁਸੀਂ ਦੇਖੋ ਦੋਸਤੋ, ਮੂਵੀ ਵਾਲੀ ਆ, ਮੂਵੀ ਵਾਲੀ ਆ।
ਤੁਸੀਂ ਬਾਈ ਮੂਵੀ ਵਾਲੇ ਆਂਗੇ? ਮੂਵੀ ਵਾਲੇ ਆ ਤੁਸੀਂ? ਮੇਰਾ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਹੈਗੀ ਤੇ ਤੁਸੀਂ ਆ ਜਾਓਗੇ ਫਿਰ? ਕਿੰਨੇ ਪੈਸੇ ਲਓਗੇ?
ਰਿਸ਼ਤੇ ਦੀ ਗੱਲ, ਰਿਸ਼ਤੇ ਦੀ ਗੱਲ ਕਿਤੇ ਚੱਲੀ ਜਾਂਦੀ ਹੈ?
ਇੱਥੇ ਚੱਲੀ ਜਾਂਦੀ ਹੈਗੀ ਮਾਨਸਾ ਵਾਲੀ ਸਾਈਡ।
ਹੈ ਮਾਨਸਾ ਵਾਲੀ ਸਾਈਡ ਹੈ।
ਹਾਂ, ਤੇ ਫਿਰ ਤੁਸੀਂ ਆ ਜਾਓਗੇ ਤੁਸੀਂ?
ਹੈਂ ਅਸੀਂ ਤਾਂ ਆ ਜਾਂਗੇ, ਕੋਈ ਨਾ, ਤੇ ਸੱਦੇਗਾ ਸਾਨੂੰ?
ਹਾਂ, ਮੈਂ ਤੁਹਾਨੂੰ ਸੱਦੂਗਾ ਬਾਈ, ਮੈਂ ਕਾਰਡ ਦੇ ਕੇ ਆਊਂਗਾ ਬਾਈ, ਮੈਂ ਤੁਹਾਨੂੰ ਬਾਈ ਮੈਂ।
ਕਿੰਨੀ ਹੋ ਗਈ? ਤੁਸੀਂ ਦੇਖ ਲਓ ਦੋਸਤੋ, ਪੰਜ ਵਿਆਹ ਹੋਣ ਦੇ ਬਾਵਜੂਦ ਵੀ ਛੇਵਾਂ ਵਿਆਹ ਹੋ ਗਿਆ। ਕਹਿੰਦਾ ਦਿਨ ਦੇ ਵਿੱਚ ਮੈਂ ਦੋ ਬੋਤਲਾਂ ਹਜੇ ਪੀ ਚੁੱਕਿਆ, ਹਜੇ ਤਾਂ ਗਿਆਰਾਂ ਬਾਰਾਂ ਵਜੇ ਹੋਣਗੇ ਤੇ ਹਜੇ ਦੋ ਬੋਤਲਾਂ ਮੈਨੂੰ ਲੱਗਦਾ ਹੋਰ ਪੀ ਜੂਗਾ, ਚਾਰ ਬੋਤਲਾਂ ਪੀਂਦਾ ਹੋਊਗਾ। ਦੋ ਸੌ ਸੱਤਰਾਂ ਦੀ ਅੱਸੀਆਂ ਦੀ ਬੋਤਲ ਹੈਗੀ ਆ। ਦਿਨ ਦੇ ਵਿੱਚ ਹਜ਼ਾਰ ਰੁਪਈਆ ਖਾ ਲਾ ਦਿੰਦਾ ਤੇ ਹਜ਼ਾਰ ਰੁਪਈਆ ਲਿਆਉਂਦਾ ਕਿੱਥੋਂ? ਚੋਰੀ ਚਾਰੀ ਤਾਂ ਨਹੀਂ ਕਰਦਾ?
ਨਹੀਂ ਨਹੀਂ ਬਾਈ, ਚੋਰੀ ਨਹੀਂ, ਮੈਂ ਮਿਸਤਰੀ ਆ ਬਾਈ ਯਾਰ।
ਹੈਂ ਕਿਤੇ ਪਿੰਡਾਂ ਦੇ ਵਿੱਚ ਜਿਵੇਂ ਕਣਕ ਚੱਕੀ ਜਾਂਦੀ ਹੈ, ਚੱਕੀ ਤੋਂ ਸਾਈਕਲ ਚੱਕੇ ਜਾਂਦੇ ਆ, ਜਾਂ ਲਾਈਟਾਂ ਤੋੜ ਦਿੰਦਾ, ਬਿਜਲੀਆਂ, ਕੈਮਰੇ ਕੁਮਰੇ ਲਾ ਦਿੰਦੇ, ਏਸੀ ਊਸੀ ਲਾ ਦਿੰਦੇ, ਕਿਤੇ ਉਹ ਕੰਮ ਕਰਦਾ ਹੋਵੇ?
ਨਹੀਂ ਬਾਈ, ਕੱਲਾ ਦਾਰੂ ਪੀਣਾ, ਪਰ ਇਹ ਚੋਰੀ ਵਾਲਾ ਕੰਮ ਮੈਂ ਦੱਸਿਆ ਨਾ, ਮਿਸਤਰੀ ਆ ਮੈਂ, ਆਪ ਮਿਸਤਰੀ ਆ।
ਪੈਸੇ ਕਿੱਥੋਂ ਲਿਆਉਣਾ ਫਿਰ? ਕਾਹਦਾ ਮਿਸਤਰੀਆਂ ਤੂੰ?
ਮੈਂ ਮੋਟਰਸਾਈਕਲਾਂ ਦਾ ਕੰਮ ਜਾਣਦਾ।
ਮੋਟਰਸਾਈਕਲ ਕਿਤੇ ਕਲੱਚ ਪਲੇਟ ਹੋਰ ਪਾਸੇ ਨਾ ਕੱਸਦੀ ਹੈਂ।
ਨਹੀਂ ਨਹੀਂ, ਮਿਸਤਰੀ ਪੱਕਾ ਮੈਂ, ਤੁਹਾਡੇ ਵੀ ਮੋਟਰਸਾਈਕਲ ਦਾ ਕੰਮ ਹੋਣ ਵਾਲਾ ਗਾ।
ਕਹਿੰਦਾ ਟਾਇਰ ਜਿਹੜਾ ਸਾਡਾ ਮੋਟਰਸਾਈਕਲ ਦਾ ਕੋਈ ਨਾ, ਜਿਹੜਾ ਤੂੰ ਟਾਇਰ ਕਹਿੰਦਾ ਟਾਇਰ ਸਹੀ ਕਰਵਾਉਣ ਆਇਆ ਸੀ ਤੇ ਪਿਛਲਾ ਟਾਇਰ ਮੂਹਰੇ ਕਰਤਾ ਸੀ, ਪਿਛਲਾ ਟਾਇਰ ਮੂਹਰੇ ਕਰਤਾ, ਇਦਾਂ ਦਾ ਕੁਝ ਹੋ ਗਿਆ ਸੀ।
ਹਾਂ, ਉਹਦੇ ਫਿਰ ਘੱਟ ਪੀਤੀ ਵੀ ਸੀਗੀ ਮੇਰੀ ਯਾਰ, ਤਾਂ ਕਰਕੇ ਹੋ ਗਿਆ।
ਹਾਂ, ਕਿਹੜੀ ਦਾਰੂ ਪੀਣਾ ਜ਼ਿਆਦਾਤਰ?
ਮੋਟਾ ਸੰਤਰਾ ਪੀਣਾ ਬਈ ਜ਼ਿਆਦੇ ਮੈਂ।
ਮੋਟਾ ਸੰਤਰਾ। ਅੱਛਾ, ਕਾ ਨਾਲ ਕੀ ਖਾਣਾ?
ਹਾਂ, ਨਾਲ ਕੀ ਖਾਣਾ, ਬਸ ਗਾਲਾਂ ਹੀ ਮਿਲਦੀਆਂ ਨਾਲ ਤਾਂ।
ਪਿੰਡ ਦੇ ਵਿੱਚ ਲੋਕ ਬੋਲਦੇ ਨਹੀਂ ਵੀ ਯਾਰ ਤੂੰ ਘੱਟ ਪੀ ਲੈ ਯਾਰ, ਪੰਜ ਤੇਰੇ ਪਹਿਲਾਂ ਵਿਆਹ ਹੋਏ ਸੀ, ਤੂੰ ਹੁਣ ਗਲੀਆਂ 'ਚ ਧੱਕੇ ਖਾਂਦਾ ਫਿਰਦਾ, ਡਿੱਗਦਾ ਫਿਰਦਾ ਸਾਰੀ ਰੂੜੀ ਰਾੜੀ ਤੇ, ਕੋਈ ਇਹੋ ਜਿਹੀ ਵਾਰਦਾਤ ਹੋਈ ਹੋਵੇ?
ਪਿੰਡ 'ਚ ਤਾਂ ਬੋਲਦੇ ਆ, ਬੋਲੀ ਜਾਣ ਫਿਰ ਯਾਰ, ਭੈਣ ਚੋ ਆਪਾਂ ਕਿਹੜਾ ਕਿਸੇ ਤੋਂ ਲੈਣਾ ਯਾਰ, ਨਾ ਮੈਂ ਕਿਸੇ ਤੋਂ ਲੈਣ ਜਾਣਾ ਗਾ ਯਾਰ।
ਜ਼ਿੰਦਗੀ ਖਰਾਬ ਨਹੀਂ ਹੋਈ ਤੇਰੀ ਲੱਗਦਾ ਤੈਨੂੰ?
ਜ਼ਿੰਦਗੀ ਵਧੀਆ ਜ਼ਿੰਦਗੀ ਆ ਯਾਰ, ਤੂੰ ਹਲੇ ਰੋਟੀ ਵੀ ਨਹੀਂ ਖਾਧੀ ਹੋਣੀ ਗੀ, ਮੈਂ ਦੋ ਪੀ ਬੈਠਾ, ਠੀਕ ਹੈ ਨਾ?
ਹਾਂ ਹਾਂ ਹਾਂ।
ਮੇਰੇ ਵਰਗੀ ਜ਼ਿੰਦਗੀ ਸੱਟਾਂ ਗੱਡੀਆਂ ਜਮਾਂ ਬਸ ਹੁਣ।
ਇਹੋ ਜਿਹੇ ਲੋਕ ਜਿਹੜੇ ਪੀਂਦੇ ਆ ਦਾਰੂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਤੇ ਪੀਂਦੇ ਵਧੀਆ ਗੱਲ ਆ ਯਾਰ, ਭਾ- ਸਰਕਾਰ ਨੂੰ ਅਸੀਂ ਪੈਸਾ ਦਿੰਨੇ ਆਗੇ।
ਵਧੀਆ ਮੂਤੋ ਵਿੱਚ ਹੈ।
ਹਾਂ, ਆਪਦਾ ਨਜ਼ਾਰੇ ਲਓ, ਇੱਥੇ ਕੁਛ ਨਹੀਂ ਰਹਿਣਾ।
ਕਹਿੰਦਾ ਨਿਆਰੇ ਲਓ ਵਿੱਚ ਮੂਤੋ, ਰੂੜੀਆਂ ਤੇ ਡਿੱਗੋ, ਨਾਲੀਆਂ 'ਚ ਡਿੱਗੋ, ਕੋਈ ਚੱਕਰ ਨਹੀਂ, ਜਿਹੜੇ ਪੀਂਦੇ ਆ ਪੀਓ। ਅੱਛਾ ਫੇਰ?
ਬਸ ਪੀਓ ਖਾਓ ਯਾਰ, ਇੱਥੇ ਨਾਲ ਕਿਸੇ ਨੇ ਕੁਛ ਨਹੀਂ ਲੈ ਕੇ ਜਾਣਾ ਯਾਰ, ਇੱਥੇ ਹੀ ਰਹਿ ਜਾਣਾ ਸਾਰਾ ਕੁਛ, ਜਿੰਨਾ ਸਮਾਨ ਲੈ ਸਕਦੇ ਨਾ ਬਸ ਲੈ ਲਓ ਬਸ, ਠੀਕ ਹੈ ਨਾ?
ਹਾਂ, ਲੈ ਲਓ। ਹਾਂ, ਤੇ ਜਾ ਜਾ ਭਰਾਵਾ ਜਾ, ਅਸੀਂ ਅਸੀਂ ਤਾਂ ਜਾ ਵੜਾਂਗੇ, ਕੋਈ ਨਾ, ਤੂੰ ਜਾ ਆਪਦਾ ਘਰੇ।
ਚੰਗਾ ਯਾਰ ਬਾਈ ਯਾਰ, ਚੰਗਾ ਬਈ ਯਾਰ।
ਛੇਵਾਂ ਵਿਆਹ।
ਸੇਮਾ ਤੁਸੀਂ ਆ ਜਿਓ ਬਾਈ, ਮੈਂ ਕਰਵਾਊਂ।
ਚੰਗਾ ਚੰਗਾ ਚੰਗਾ। ਤੁਸੀਂ ਦੇਖ ਲਓ ਦੋਸਤੋ, ਜਿਹੜੀ ਦਾਰੂ ਹੁੰਦੀ ਆ ਘਰ ਪੱਟ ਦਿੰਦੀ ਆ, ਘਰ ਪੱਟ ਦਿੰਦੀ ਆ। ਤੁਸੀਂ ਅੱਜ ਅੱਖੀ ਵੀ ਵੇਖ ਲਿਆ, ਇਸ ਮੁੰਡੇ ਦੇ ਪੰਜ ਵਿਆਹ ਹੋਏ ਸੀਗੇ। ਪਹਿਲਾ ਵਿਆਹ ਹੋਇਆ, ਫਿਰ ਦੂਜਾ, ਫਿਰ ਤੀਜਾ, ਚੌਥਾ, ਫਿਰ ਪੰਜਵਾਂ। ਪੰਜਾਂ ਨਾਲ ਹੀ ਗੱਲ ਕਾਹਦੇ ਪਿੱਛੇ ਟੁੱਟੀ? ਦਾਰੂ ਪਿੱਛੇ। ਦਾਰੂ ਪੀਂਦਾ ਸੀ, ਅਣਗਿਣਤ ਦਾਰੂ ਪੀਂਦਾ ਸੀ, ਹਜ਼ਾਰ ਦੀਆਂ ਚਾਰ ਬੋਤਲਾਂ ਪੀ ਜਾਂਦਾ ਦਿਨ ਦੇ ਵਿੱਚ। ਇੰਨੇ ਰੁਪਈਏ ਉਹ ਬਣਾਉਂਦਾ ਨਹੀਂ ਜਿੰਨੇ ਰੁਪਈਏ ਦੀ ਦਾਰੂ ਪੀ ਜਾਂਦਾ। ਫਿਰ ਨਾਲੀਆਂ ਦੇ ਵਿੱਚ ਡਿੱਗਦਾ, ਰੂੜੀਆਂ ਦੇ ਵਿੱਚ ਡਿੱਗਦਾ, ਗੁਆਂਢੀ ਨਾਲ ਕੁੜੀ ਭੱਜ ਗਈ ਇਹਦੀ।
ਘਰ ਵਾਲੀ ਗਵਾਂਢੀਆਂ ਦੀ ਮੁੰਡੇ ਨਾਲ ਇਹਦੀ ਘਰ ਵਾਲੀ ਭੱਜ ਗਈ, ਕਿਸੇ ਲੱਤ ਤੋੜਤੀ, ਕਿਸੇ ਨੂੰ ਫਾਂਸੀ ਦੇਤੀ, ਕਿਸੇ ਦੇ ਆਟੇ ਦੇ ਵਿੱਚ ਮੂਤਤਾ ਤੇ ਕਿਸੇ ਦੀ ਇੱਜ਼ਤ ਨੂੰ ਰੋਲਤਾ। ਤੁਸੀਂ ਦੇਖ ਲਓ ਦੋਸਤੋ, ਇਹੋ ਜਿਹੇ ਪਰਿਵਾਰ ਨਾਲ ਮੈਂ ਤੁਹਾਨੂੰ ਗੱਲ ਕਰਾਉਣਾ ਹੁੰਦਾ। ਜਿਹੜੇ ਲੋਕ ਦਾਰੂ ਪੀਂਦੇ ਆ, ਸਾਹ ਸਿਰ ਦੀ ਪੀ ਲਿਆ ਕਰੋ ਬਾਈ, ਠੀਕ ਹੈ। ਦਾਰੂ ਪੀਣ ਵਾਸਤੇ ਟੈਨਸ਼ਨਾਂ ਦੂਰ ਕਰਨ ਵਾਸਤੇ ਹੁੰਦੀ ਆ, ਥੋੜੀ ਜਿਹੀ ਪੀਓ, ਸਵਾਦ ਲਓ ਜ਼ਿੰਦਗੀ ਦਾ, ਪਰ ਐ ਨਾ ਪੀਓ ਜਿਵੇਂ ਪੀ ਕੇ ਦਾਰੂ ਨਾਲੀਆਂ ਦੇ ਵਿੱਚ ਡਿੱਗਦੇ ਆ, ਰੂੜੀਆਂ ਤੇ ਡਿੱਗਦੇ ਆ, ਪਰਿਵਾਰ ਨੂੰ ਜਮਾਂ ਖੱਸੀ ਕਰ ਦਿੰਦੇ ਆਪਾਂ। ਬਹੁਤ ਮਾੜੀ ਗੱਲ ਆ। ਇਸ ਕਰਕੇ ਆਪਣੀ ਦਾਰੂ ਪਰਹੇਜ਼ ਰੱਖੋ, ਨਸ਼ੇ ਤੋਂ ਦੂਰ ਰਹੋ। ਨਸ਼ਾ ਕੋਈ ਵੀ ਹੈ ਮਾੜਾ ਹੀ ਹੁੰਦਾ, ਜ਼ਿੰਦਗੀ ਨੂੰ ਮਾੜਾ ਮਾੜੇ ਸੰਗਤ ਵਿੱਚ ਲੈ ਕੇ ਜਾਂਦਾ, ਮਾੜੀ ਗਲਤੀ ਹੁੰਦੀ ਹੈ ਆਪਣੇ ਤੋਂ। ਇਸ ਕਰਕੇ ਦਾਰੂ ਤੋਂ ਬਚ ਕੇ ਰਹੋ, ਨਸ਼ਿਆਂ ਤੋਂ ਬਚ ਕੇ ਰਹੋ। ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਦੇ ਵਿੱਚ ਐਂਟਰਟੇਨਮੈਂਟ ਹੁੰਦਾ। ਸਾਡੀ ਵੀਡੀਓ ਨੂੰ ਗਲਤ ਪਾਸੇ ਲੈ ਕੇ ਨਾ, ਸਹੀ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।